ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੋ ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ ਜੇ ਈ ਈ, ਨੀਟ, ਯੂ ਪੀ ਐਸ ਸੀ ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਕੀ ਨਾਮ ਹੈ ਜੀ?
ਰਾਜਕੁਮਾਰ।
ਰਾਜਕੁਮਾਰ ਜੀ, ਅੱਜ ਬੜੇ ਦਿਨਾਂ ਬਾਅਦ ਬਾਰਿਸ਼ ਹੋਈ ਹੈ, ਗਰਮੀ ਤੋਂ ਕਿਵੇਂ ਲੱਗਦਾ ਜੀ ਅੱਜ ਤੁਸੀਂ ਅਹ, ਮਜ਼ਾ
ਕੁਛ ਰਾਹਤ ਮਿਲੂਗੀ, ਕੁਛ ਨਾ ਕੁਛ ਰਾਹਤ ਮਿਲੂਗੀ।
ਇਸ ਲਈ
ਬਹੁਤ ਪਰੇਸ਼ਾਨੀ ਹੈ ਗਰਮੀ ਕਰਕੇ, ਤੇ ਹੁਣ ਰਾਹਤ ਮਿਲੂਗੀ ਥੋੜੀ ਬਹੁਤ। ਅੱਧਾ ਪੌਣਾ ਘੰਟਾ ਬਰਸ ਜਾਵੇ ਤਾਂ ਫਾਇਦਾ ਹੁੰਦਾ।
ਕਿੰਨੇ ਦਿਨਾਂ ਬਾਅਦ ਬਾਰਿਸ਼ ਪਈ ਹੈ ਜੀ ਅੱਜ ਪਟਿਆਲੇ 'ਚ?
ਬਾਰਿਸ਼ ਤੇ ਘੱਟੋ ਪੰਦਰਾਂ ਦਿਨ ਹੋ ਗਏ। ਪਹਿਲਾਂ ਹਲਕੀ ਜੀ ਪਈ ਜੀ ਪੰਦਰਾਂ ਵੀਹ ਮਿੰਟ, ਉਹਦੇ ਬਾਅਦ ਹੁਣ ਪਈ ਹੈ।
ਮਜ਼ਾ ਲੈ ਰਹੇ ਹੋ ਪੂਰਾ?
ਹਾਂ, ਪੂਰਾ ਜੀ, ਪੂਰਾ ਪੂਰਾ ਇੰਜੋਏ ਕਰ ਰਹੇ ਹਾਂ ਬਾਰਿਸ਼ 'ਚ।
ਕੀ ਨਾਮ ਹੈ?
ਮੁਕੇਸ਼ ਕੁਮਾਰ ਜੀ।
ਮੁਕੇਸ਼ ਜੀ, ਇੰਨੇ ਦਿਨਾਂ ਬਾਅਦ ਬਾਰਿਸ਼ ਪਈ ਹੈ, ਅਹ, ਕੀ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਮੈਂ ਕਿਹਾ ਮੌਸਮ ਵਧੀਆ ਹੋ ਜਾਏਗਾ ਹੁਣ ਥੋੜਾ, ਜਿਹੜੀ ਬਿਮਾਰੀਆਂ ਚੱਲੀਆਂ ਸੀ ਉਹ ਵੀ ਠੀਕ ਹੋ ਜਾਏਗੀ, ਗਲੇ ਗੁਲੇ ਖਰਾਬ ਜਿਹੜੇ ਹੋ ਰਹੇ ਸੀ ਉਹ ਵੀ ਠੀਕ ਹੋ ਜਾਏਂਗੇ, ਪਰ ਤਸੱਲੀ ਹੋ ਜਾਏਗੀ, ਠੰਡ ਦੂਰ ਹੋ ਜਾਏਗੀ, ਗਰਮੀ ਦੂਰ ਹੋ ਜਾਏਗੀ।
ਕਿੰਨੇ ਦਿਨਾਂ ਬਾਅਦ ਪਈ ਹੈ ਬਾਰਿਸ਼ ਇਹਦਾ?
ਹਾਂ, ਮੈਨੂੰ ਤਾਂ ਲੱਗਦਾ ਹੁਣ ਇਹ ਪੰਦਰਾਂ ਵੀਹ ਦੇ ਮਹੀਨਾ ਹੋ ਲੱਗ ਪਿਆ ਮੇਰੇ ਹਿਸਾਬ ਨਾਲ ਤਾਂ।
ਟਾਈਮ ਆਨੰਦ ਮਾਣ ਰਹੇ ਹੋ ਤੁਸੀਂ ਇਸ ਬਾਰਿਸ਼?
ਮਜ਼ਾ ਹੀ ਆ ਰਿਹਾ, ਮੈਂ ਕਹਿੰਦਾ ਨਹਾਉਣ ਦਾ ਨਜ਼ਾਰਾ ਹੀ ਲੱਗ।
ਕੀ ਨਾਮ ਹੈ ਜੀ?
ਸਾਜਨ ਸਿੰਘ।
ਹਾਂ, ਕੀ ਲੱਗਦਾ ਵੀ ਕਿ ਇੰਨੇ ਦਿਨਾਂ ਬਾਅਦ ਬਾਰਿਸ਼ ਹੋ ਰਹੀ ਹੈ, ਕਿੰਨੀ?
ਬਹੁਤ ਵਧੀਆ ਜੀ ਕਹਿੰਦੇ ਆ। ਮੌਸਮ 'ਚ ਬਹੁਤ ਫਰਕ ਤਬਦੀਲੀ ਆ ਰਹੀ ਹੈਗੀ ਹੈ।
ਮਿਲੂਗੀ, ਕੁਛ ਨਾ ਕੁਛ ਰਾਹਤ ਮਿਲੂਗੀ।
ਇਸ ਲਈ
ਬਹੁਤ ਪਰੇਸ਼ਾਨੀ ਹੈ ਗਰਮੀ ਕਰਕੇ ਤੇ ਹੁਣ ਰਾਹਤ ਮਿਲੂਗੀ ਥੋੜੀ ਬਹੁਤ। ਅੱਧਾ ਪੌਣਾ ਘੰਟਾ ਫਰਕ ਜਾਵੇ ਤਾਂ ਫਾਇਦਾ ਹੁੰਦਾ।
ਕਿੰਨੇ ਦਿਨਾਂ ਬਾਅਦ ਬਾਰਿਸ਼ ਪਈ ਹੈ ਜੀ ਅੱਜ ਪਟਿਆਲੇ 'ਚ?
ਬਾਰਿਸ਼ ਤੇ ਘੱਟੋ ਪੰਦਰਾਂ ਦਿਨ ਹੋ ਗਏ। ਪਹਿਲਾਂ ਹਲਕੀ ਜੀ ਪਈ ਜੀ ਪੰਦਰਾਂ ਵੀਹ ਮਿੰਟ, ਉਹਦੇ ਬਾਅਦ ਹੁਣ ਪਈ ਹੈ।
ਮਜ਼ਾ ਲੈ ਰਹੇ ਹੋ ਪੂਰਾ?
ਹਾਂ, ਪੂਰਾ ਜੀ, ਪੂਰਾ ਪੂਰਾ ਇੰਜੋਏ ਕਰ ਰਹੇ ਹਾਂ ਬਾਰਿਸ਼ 'ਚ।
ਕੀ ਨਾਮ ਹੈ?
ਮੁਕੇਸ਼ ਕੁਮਾਰ ਜੀ।
ਮੁਕੇਸ਼ ਜੀ, ਇੰਨੇ ਦਿਨਾਂ ਬਾਅਦ ਬਾਰਿਸ਼ ਪਈ ਹੈ, ਅਹ ਕੀ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਮੈਂ ਕਿਹਾ ਮੌਸਮ ਵਧੀਆ ਹੋ ਜਾਏਗਾ ਹੁਣ, ਥੋੜਾ ਜਿਹੜੀ ਬਿਮਾਰੀਆਂ ਚੱਲੀਆਂ ਸੀ ਉਹ ਵੀ ਠੀਕ ਹੋ ਜਾਏਗੀ, ਗਲੇ ਗੁਲੇ ਖਰਾਬ ਜਿਹੜੇ ਹੋ ਰਹੇ ਸੀ ਉਹ ਵੀ ਠੀਕ ਹੋ ਜਾਏਂਗੇ, ਪਰ ਤਸੱਲੀ ਹੋ ਜਾਏਗੀ, ਠੰਡ ਦੂਰ ਹੋ ਜਾਏਗੀ, ਗਰਮੀ ਦੂਰ ਹੋ ਜਾਏਗੀ।
ਕਿੰਨੇ ਦਿਨਾਂ ਬਾਅਦ ਪਈ ਹੈ ਬਾਰਿਸ਼? ਇਹਦਾ
ਹਾਂ, ਮੈਨੂੰ ਤਾਂ ਲੱਗਦਾ ਹੁਣ ਇਹ ਪੰਦਰਾਂ ਵੀਹ ਦੇ ਮਹੀਨਾ ਹੋ ਲੱਗ ਪਿਆ ਮੇਰੇ ਹਿਸਾਬ ਨਾਲ ਤਾਂ।
ਟਾਈਮ ਆਨੰਦ ਮਾਣ ਰਹੇ ਹੋ ਤੁਸੀਂ ਇਸ ਬਾਰਿਸ਼?
ਮਜ਼ਾ ਹੀ ਆ ਰਿਹਾ, ਮੈਂ ਕਿਹਾ ਨਹਾਉਣ ਦਾ ਨਜ਼ਾਰਾ ਹੀ ਲੱਗ।
ਕੀ ਨਾਮ ਹੈ ਜੀ?
ਸਾਜਨ ਸਿੰਘ।
ਹਾਂ, ਕੀ ਲੱਗਦਾ ਵੀ ਕਿ ਇੰਨੇ ਦਿਨਾਂ ਬਾਅਦ ਬਾਰਿਸ਼ ਹੋ ਰਹੀ ਹੈ, ਕਿੰਨੇ
ਬਹੁਤ ਵਧੀਆ ਜੀ ਕਹਿੰਦੇ ਆ। ਮੌਸਮ 'ਚ ਬਹੁਤ ਫਰਕ ਤਬਦੀਲੀ ਆ ਰਹੀ ਹੈਗੀ ਹੈ।
ਵਾ- ਕਿੰਨੇ ਕਿੰਨੇ ਦਿਨਾਂ ਬਾਅਦ ਬਾਰਿਸ਼ ਪੈ ਰਹੀ ਹੈ?
ਪੰਦਰਾਂ ਵੀਹ ਦਿਨ ਹੋ ਗਏ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।